ਨਾਭਾ ਕਸਬੇ ਦੇ ਇੰਨੀ ਗਰਮੀ ਦੇ ਬਾਵਜੂਦ ਇੰਨੀ ਭਾਰੀ ਗਿਣਤੀ 'ਚ ਪਹੁੰਚੇ ਹੋਏ ਪੰਜਾਬੀਓ, 2 ਦਿਨ ਰਹਿ ਗਏ ਬਸ, ਪ੍ਰਚਾਰ ਖਤਮ ਹੋ ਜਾਊਗਾ। ਫੈਸਲਾ ਕਰ ਲਿਆ ਤੁਸੀਂ ਝਾੜੂ ਵਾਲਾ ਬਟਨ ਦੱਬਣ ਦਾ ਪਟਿਆਲੇ ਤੋਂ। ਅੱਜ ਡਾਕਟਰ ਸਾਹਿਬ ਡਾਕਟਰ ਬਲਬੀਰ ਜੀ ਕੇਜਰੀਵਾਲ ਜੀ ਦੇ ਪ੍ਰੋਗਰਾਮ 'ਚ ਨੇ ਜੀਰਕਪੁਰ। ਸੋ ਵੀਰੋ, ਤੁਹਾਡੇ ਨਾਲ ਖੜੇ ਆ। 43,000 ਨੌਕਰੀਆਂ 2 ਸਾਲ 'ਚ ਦੇਤੀਆਂ, ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ, ਖੇਤਾਂ ਲਈ ਬਿਜਲੀ ਦਿਨੇ ਆਉਂਦੀ ਹੈ, ਕੱਸੀਆਂ ਸੂਇਆਂ 'ਚ ਪਾਣੀ ਆਉਂਦਾ। ਵੀਰੋ, 2 ਸਾਲ ਦੇ ਕੰਮਾਂ ਤੇ ਵੋਟ ਮੰਗ ਰਹੇ ਆ, ਕੰਮਾਂ ਤੇ। ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਚੰਮ ਦੀ ਰਾਜਨੀਤੀ ਨਹੀਂ ਕਰਦੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਥੋੜਾ ਜਿਹਾ ਨਾਭੇ ਵਾਲੇ ਪਾਸਿਓਂ ਠੰਡੀ ਹਵਾਵਾਂ ਦੇ ਬੁੱਲੇ ਦਿਓ। ਇਨਕਲਾਬ, ਇਨਕਲਾਬ। ਜਿੱਥੇ ਜਾਂਦੇ ਆ ਇਹੀ ਪਿਆਰ ਮਿਲਦਾ ਹੈ। ਧੰਨਵਾਦ। ਉਹ ਦੂਜੇ ਪਾਸੇ ਖਾਲੀ ਪਤੀਲੇ ਖੜਕਦੇ ਆ। ਉਹ ਸੁਖਬੀਰ ਬਾਦਲ ਨੂੰ ਕੋਈ ਦਿਹਾੜੀ ਤੇ ਵੀ ਬੰਦਾ ਨਹੀਂ ਲੱਭਦਾ। ਸੋ ਵੀਰੋ, ਕਾਂਗਰਸੀ ਆਪਸ ਚ ਲੜੀ ਜਾਂਦੇ ਆ, ਭਾਜਪਾ ਵਾਲੇ ਤਾਂ ਆਏ ਹੀ ਹਾਰਨ ਨੇ, ਉਹ ਤਾਂ ਕੋਈ ਹੋਰ ਕੰਮ ਨਹੀਂ ਹੈਗਾ ਇਹਨਾਂ ਨੂੰ। ਸੋ ਵੀਰੋ, ਪਟਿਆਲੇ ਤੋਂ ਤਜਰਬੇਕਾਰ ਮੰਤਰੀ ਵੀ ਰਹੇ, ਸਿਹਤ ਮੰਤਰੀ, ਅਫਸਰਾਂ ਤੋਂ ਕੰਮ ਲੈਣਾ ਆਉਂਦਾ, ਇਸ ਵਾਰ ਜਿਤਾ ਦਿਓ। ਹਾਂਜੀ, ਕਿੱਕਲੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ।
ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਉਹ ਨਦੀਆਂ ਨਹਿਰਾਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਦੋਂ ਬਾਅਦ ਸਮਝੀ ਨਾ ਸੋਚੀ ਹੈ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਬੋਚੀ ਹੈ। ਮੇਰੀ ਸੁੱਕੀ ਜਾਏ ਜਾਨ ਵੇ, ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਇੱਕ ਤਰੀਕ ਜਿਹੜੀ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ, ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਹੈ। ਲੈ 4 ਤਰੀਕ ਤੋਂ ਬਾਅਦ ਨਾਭੇ ਵਾਲਿਓ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਛੁੱਟੀ ਹੈ। ਬੋਲੇ ਸੋ ਨਿਹਾਲ। ਆਪਣਾ ਪੰਜਵੇਂ ਨੰਬਰ ਤੇ ਬਟਨ ਹੈ, ਪੰਜਵੇਂ ਨੰਬਰ ਤੇ ਬਟਨ ਹੈ, ਆਉਣਾ ਪਹਿਲੇ ਨੰਬਰ ਤੇ ਹੈ। ਸਹਿਮਤ ਹੋ? 13 ਦੀਆਂ 13 ਜਿਤਾ ਦਿਓ। ਉਸ ਤੋਂ ਬਾਅਦ ਕੰਮ ਕਰਨਾ ਮੈਂ, ਫਰਜ਼ ਮੇਰਾ, ਡਿਊਟੀ ਸ਼ੁਰੂ ਹੋਊਗੀ। ਸੈਂਟਰ ਦੇ ਵਿੱਚ ਜਦੋਂ 13 ਹੋ ਗਏ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਊ ਪੰਜਾਬ ਦਾ 1 ਰੁਪਈਆ ਰੋਕ ਕੇ ਦਿਖਾ ਦੇਵੇ। ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ ਇਨਕਲਾਬ। ਇੱਕ ਪਾਸੇ ਤਾਂ ਆਹ ਪਿਆਰ ਹੈ, ਫੋਟੋਆਂ ਬਣਾ ਬਣਾ ਦਿੰਦੇ ਹੋ, ਦੂਜੇ ਪਾਸੇ ਅਕਾਲੀ ਦਲ congress ਵਾਲੇ ਨੇ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਇਸ ਪਿਆਰ ਦਾ ਮੈਂ ਸਦਾ ਰਿਣੀ ਰਹੂੰਗਾ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਕੋਈ ਮੈਨੂੰ ਥਕੇਵਾਂ ਨਹੀਂ ਹੋਣ ਦਿੰਦੇ ਤੁਸੀਂ। ਆਹ ਪਿਆਰ ਜਿਹੜਾ ਤੁਹਾਡਾ ਬਹੁਤ ਮਿਲ ਰਿਹਾ ਹੈ। ਨਾਭੇ ਵਾਲਿਓ, ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਇੱਕ ਮਿੰਟ ਲਈ ਤੁਹਾਡੇ ਐਮਐਲਏ ਸਾਹਿਬ ਧੰਨਵਾਦ ਕਰਨ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਅੱਜ ਸਾਡੇ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਮੈਂ ਗੀਤ ਬਣਾਇਆ ਮਾਨ ਸਾਹਿਬ ਲਈ, ਮੈਂ ਗੀਤ ਬਣਾਇਆ, ਨਾਲ ਗਾਇਓ, ਭਗਵੰਤ ਮਾਨ ਦਾ ਜਾਦੂ ਸਿਰ ਚੜ੍ਹ ਕੇ ਬੋਲੇ, ਭਗਵੰਤ ਮਾਨ ਦਾ ਜਾਦੂ ਸਿਰ ਚੜ੍ਹ ਕੇ ਬੋਲੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ। 5 ਨੰਬਰ ਤੇ ਝਾੜੂ ਦਬਾ ਕੇ ਚੀਕਾਂ ਕਢਾ ਦਿਓ, ਚੀਕਾਂ। ਬਹੁਤ ਬਹੁਤ ਧੰਨਵਾਦ।
ਪੰਜਾਬ ਦੇ ਮੁੱਖ ਮੰਤਰੀ ਪਹੁੰਚ ਰਹੇ, ਕਿੱਦਾਂ ਦਾ ਉਤਸ਼ਾਹ ਹੈ?
ਦੇਖੋ, ਬਹੁਤ ਹੀ ਖੁਸ਼ੀ ਦਾ ਮਾਹੌਲ ਆ। ਹਜ਼ਾਰਾਂ ਦੀ ਗਿਣਤੀ 'ਚ ਠਾਠਾਂ ਮਾਰਦਾ ਇਕੱਠ ਜਿਹੜਾ ਪਟਿਆਲਾ ਗੇਟ ਨਾਭਾ ਵਿਖੇ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਨ ਵਾਸਤੇ ਆ ਰਹੇ ਆ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ। ਬਹੁਤ ਜੋਸ਼ ਹੈ ਜੀ ਔਰ ਮੁੱਖ ਮੰਤਰੀ ਸਾਹਿਬ ਦੇ ਪਹੁੰਚਣ ਦਾ ਇੰਤਜ਼ਾਰ ਕਰ ਰਹੇ ਆ ਔਰ ਨਾਭਾ ਦੇ ਨਿਵਾਸੀ, ਨਾਭਾ ਵਿਧਾਨ ਸਭਾ ਦੇ ਨਿਵਾਸੀ, ਭਾਦਸੋਂ ਨਿਵਾਸੀ ਪੱਬਾਂ ਭਾਰ ਹੋਏ ਪਏ ਆ ਮੁੱਖ ਮੰਤਰੀ ਸਾਹਿਬ ਦੇ ਵਿਚਾਰ ਸੁਣਨ ਵਾਸਤੇ, ਕਿਉਂਕਿ ਭਗਵੰਤ ਮਾਨ ਸਾਹਿਬ ਦੇ 2 ਸਾਲ ਦੀ ਕਾਰਜਕਾਰੀ ਜਿਹੜੀ ਆ ਨਾ ਜੀ, ਉਹ ਇਕੱਲੇ ਇਕੱਲੇ ਦੀ ਜ਼ੁਬਾਨ ਤੇ ਆ। ਚਾਹੇ ਉਹ 600 ਯੂਨਿਟ ਬਿਜਲੀ ਮੁਫਤ ਹੈ, ਚਾਹੇ 45,000 ਤੋਂ ਉੱਪਰ ਨੌਕਰੀਆਂ ਨੇ, ਹਸਪਤਾਲਾਂ ਦੇ ਵਿੱਚ ਇਲਾਜ ਮੁਫਤ ਹੈ ਜੀ, ਸਕੂਲਾਂ ਦੇ ਵਿੱਚ ਪੜ੍ਹਾਈ ਮੁਫਤ ਹੈ, ਐਮਨੇ ਸਕੂਲ ਦਾ ਕਨਸੈਪਟ ਆ ਰਿਹਾ, ਸੇਫਟੀ ਗੱਡੀਆਂ ਜਿਹੜੀਆਂ ਨੇ ਸੜਕਾਂ ਤੇ ਖੜੀ ਕਰ ਦਿੱਤੀਆਂ ਗਈਆਂ ਨੇ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ, ਕਿਸਾਨਾਂ ਦੇ ਘਰੇ ਵੀ ਬਿਜਲੀ ਮਾਫ ਔਰ ਖੇਤਾਂ 'ਚ ਵੀ ਮਾਫ ਹੈ। ਸੋ ਸਾਰੇ ਕੰਮ ਜਿਹੜੇ ਆ, ਪੰਜਾਬ ਬਹੁਤ ਖੁਸ਼ ਆ। ਨਾਭਾ ਵਿਧਾਨ ਸਭਾ ਤੋਂ ਵੱਡੀ ਲੀਡ ਡਾਕਟਰ ਬਲਵੀਰ ਸਿੰਘ ਨੂੰ ਦਵਾਵਾਂਗੇ ਤੇ ਲੋਕ ਸਭਾ ਪਟਿਆਲਾ ਤੋਂ ਮੋਰਚਾ ਫਤਿਹ ਹੈ ਜੀ, ਡਾਕਟਰ ਬਲਵੀਰ ਸਿੰਘ ਅਗਲੇ ਮੈਂਬਰ ਪਾਰਲੀਮੈਂਟ ਹੋਣਗੇ।
ਇੰਨੀ ਵੱਡੀ ਇੰਨੀ ਗਰਮੀ ਆ, ਗਰਮੀ ਦੇ ਬਾਵਜੂਦ ਵੀ ਐਡਾ ਇਕੱਠ ਕਿਵੇਂ?
ਬਿਲਕੁਲ, ਇਹ ਪਿਆਰ ਹੈ ਜੀ। ਅੱਜ 45 46 ਡਿਗਰੀ ਦਾ ਟੈਂਪਰੇਚਰ ਹੈ, ਪਿਆਰ ਹੈ ਸੰਗਤ ਦਾ। ਦੇਖੋ, ਇੰਨੀ ਗਰਮੀ ਦੇ ਬਾਵਜੂਦ ਵੀ ਏਡੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆਈ ਹੈ। ਸੋ ਮੈਂ ਦੇਣਾ ਨਹੀਂ ਦੇ ਸਕਦਾ ਨਾਭਾ ਵਿਧਾਨ ਸਭਾ ਤੇ ਇੱਕ ਇੱਕ ਵੋਟਰ ਦਾ, ਸਪੋਰਟਰ ਦਾ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਵਿਸ਼ਵਾਸ ਦਿਵਾਉਂਦੇ ਹਾਂ ਕਿ 3 ਸਾਲ ਨੇ ਪੰਜਾਬ ਸਰਕਾਰ ਦੇ, 3 ਸਾਲਾਂ ਦੇ ਵਿੱਚ ਉਹ ਐਸੇ ਇਤਿਹਾਸਕ ਕੰਮ ਕਰਾਂਗੇ ਕਿ ਅਗਲੀ ਵਾਰੀ ਵੋਟ ਮੰਗਣ ਦੀ ਲੋੜ ਨਾ ਪਵੇ, ਪੰਜਾਬੀ ਆਪ ਫੈਸਲਾ ਕਰਨ ਕਿ ਮੌਕਾ ਝਾੜੂ ਨੂੰ ਦੇਣਾ ਜੀ।
13-0 ਦਾ 13-0 ਦਾ ਫਾਰਮੂਲਾ ਹਜੇ ਵੀ।
13-0 ਦਾ ਫਾਰਮੂਲਾ ਬਿਲਕੁਲ ਹੈ ਜੀ। 13-0 ਤੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੇਗੀ। 13 ਦੇ 13 ਲੋਕ ਸਭਾ ਸੀਟਾਂ ਤੇ ਆਮ ਆਦਮੀ ਪਾਰਟੀ ਸੁਪਨਾ ਸਾਫ਼ ਕਰੇਗੀ ਸਾਰਿਆਂ ਦਾ।
ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਅੱਜ ਨਾਭੇ ਆ ਰਹੇ ਨੇ। ਅਸੀਂ ਯੂਥ ਦਾ ਵੱਡਾ ਕਾਫਲਾ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਐਮਐਲਏ ਨਾਭਾ ਜੀ ਦੀ ਅਗਵਾਈ ਵਿੱਚ ਲੈ ਕੇ ਆਏ ਹਾਂ। ਘੱਟੋ ਘੱਟ 1000 ਮੁੰਡਾ ਨਾਲ ਲੈ ਕੇ ਆਏ ਜੀ। ਅਸੀਂ ਯੂਥ ਦੀ ਮੇਰੇ ਲਈ ਜ਼ਿੰਮੇਵਾਰੀ ਹੈ, ਯੂਥ ਦਾ ਮੈਨੂੰ ਪ੍ਰਧਾਨ ਲਾਇਆ ਹੋਇਆ ਤਾਂ ਮੇਰੀ ਜ਼ਿੰਮੇਵਾਰੀ ਵੀ ਬਣਦੀ ਆ ਤੇ ਬਹੁਤ ਜ਼ਿਆਦਾ ਉਤਸ਼ਾਹ ਜੀ ਸਾਰੇ ਵਲੰਟੀਅਰਾਂ ਦੇ ਵਿੱਚ, ਯੂਥ ਦੇ ਵਿੱਚ। ਅਸੀਂ ਇਹ ਪਟਿਆਲਾ ਲੋਕ ਸਭਾ ਦੀ ਸੀਟ ਜਿੱਤ ਚੁੱਕੇ ਹਾਂ ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।